ਬਾਅਦ ਫਿਰ ਉਹਨਾਂ ਨੇ ਕੀ ਕਰਿਆ ਜੀ, ਹੌਲੀ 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 ਇੱਕ ਮੈਡੀਸਨ ਦਾ ਅਵਿਸ਼ਕਾਰ ਹੋਇਆ ਹੋ ਗਿਆ।
ਹੂੰ।
ਉਹਨਾਂ ਨੇ ਵੀ ਤਜਰਬਾ ਕੀਤਾ, ਐਂਟੀਡੋਟ ਪੈਦਾ ਕੀਤਾ ਜੀ।
ਅੱਛਾ।
ਉਹ 'ਚ ਸੀਗਾ ਮਹਾਵਾਤ ਵਿਧਵਾਂਸਨ ਰਸ। ਇਹ ਗੱਲ ਤੇ ਮੈਂ ਜ਼ੋਰ ਤਾਂ ਦਿੰਦਾ ਕਿ ਸਾਡੇ ਜਿੰਨੇ ਵੈਦ ਭਰਾ ਸੁਣ ਰਹੇ ਨੇ ਜਾਂ ਆਯੁਰਵੇਦ ਨਾਲ ਜੁੜੇ ਹੋਏ ਲੋਕ ਸੁਣ ਰਹੇ ਨੇ, ਉਹ ਅਗਰ ਇਦਾਂ ਦੇ ਨੁਸਖੇ ਮੇਰੇ ਤੋਂ ਸੁਣ ਕੇ ਬਣਾਉਣਗੇ ਵੀ ਤਾਂ ਘੱਟੋ ਘੱਟ ਲੋਕਾਂ ਨੂੰ ਨਸ਼ੇ ਛਡਾਉਣ ਦੀ ਗੱਲ ਕਰਨਗੇ।
ਗੱਲ ਕਰਨੀ।
ਮੈਂ ਕਦੇ ਆਪਦਾ ਨੁਸਖਾ ਛੁਪਾਇਆ ਨਹੀਂ ਜੀ, ਕਲੀਅਰ ਕਰ ਦਿੰਦਾ ਹੁੰਦਾ।
ਓਕੇ ਓਕੇ।
ਮਹਾਵਾਤ ਵਿਧਵਾਂਸਨ ਰਸ ਦਾ ਮਤਲਬ ਹੈ ਕਿ ਤੁਹਾਡੇ ਸਰੀਰ ਦੇ ਵਿੱਚ ਜਿੰਨਾ ਵੀ ਦਰਦ ਹੋ ਰਿਹਾ ਨਸ਼ਾ ਨਾ ਕਰਨ ਕਾਰਨ, ਉਹਨੇ ਕਵਰ ਕਰ ਲੈਣਾ।
ਹੂੰ ਹੂੰ ਹੂੰ।
ਫਿਰ ਉਹਦੇ ਵਿੱਚ ਪਾਇਆ ਇਕੰਗ ਵੀਰ ਰਸ।
ਇੱਕ ਅੰਗ ਵੀ ਰਸ।
ਇਹ ਗ੍ਰੰਥ ਦਾ ਯੋਗ ਹੈ ਜੀ, ਕਿਸੇ ਦੇ ਕਿਸੇ ਦੇ ਆਪਦਾ ਘਰ ਦਾ ਯੋਗ ਨਹੀਂ, ਕੋਈ ਐ ਨਹੀਂ ਕਹਿ ਸਕਦਾ ਮੇਰੀ ਜੜੀ ਬੂਟੀ, ਕੋਈ ਗ੍ਰੰਥ ਚੋਂ ਬਾਹਰ ਨਹੀਂ ਜਾ ਸਕਦਾ।
ਅੱਛਾ। ਹੂੰ
ਉਹਨਾਂ ਨੇ ਪਾਇਆ ਏਕੰਗ ਵੀਰ ਰਸ।
ਹੂੰ।
ਏਕੰਗ ਵੀਰ ਦਾ ਮਤਲਬ ਇੱਕ ਅੰਗ ਦਾ, ਇੱਕ ਅੰਗ ਨੂੰ ਪੂਰੀ ਵੀਰਤਾ ਦੇ ਨਾਲ ਸਟਰੋਂਗ ਕਰ ਦੇਣਾ।
ਇੱਕ ਅੰਗ। ਹੂੰ।
ਉਹ ਰਸ ਜਿਹੜਾ ਸੀਗਾ, ਹੁਣ ਜਿਵੇਂ ਲੋਕ ਕਹਿੰਦੇ ਨੇ ਵੀ ਨਸ਼ਾ ਛੱਡੂਗਾ ਜੀ ਮੇਰਾ ਤਾਂ ਪਾਸਾ ਖੜ ਜੂਗਾ, ਮੇਰਾ ਅੰਗ ਖੜ ਜੂਗਾ, ਉਹਦੇ ਬਦਲੇ ਗ੍ਰੰਥਾਂ 'ਚ ਯੋਗ ਪੰਜ ਪੰਜ ਹਜ਼ਾਰ ਸਾਲ ਪੁਰਾਣੇ ਲਿਖੇ ਹੋਏ ਜੀ, ਉਹ ਉਹਨਾਂ ਨੇ ਪਾਏ ਇਕੰਗ ਵੀਰ ਰਸ।
ਹਾਂ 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 ਹਾਂ। ਅੱਛਾ।
ਫਿਰ ਉਹ 'ਚ ਪਾਇਆ ਉਹਨਾਂ ਨੇ ਇੱਕ ਸ਼ੂਤ ਸ਼ੇਖਰ ਰਸ, ਜਿਵੇਂ ਲੋਕਾਂ ਦਾ ਨੱਕ ਵਗਣ ਲੱਗ ਜਾਂਦਾ ਨਸ਼ਾ ਜਦੋਂ ਬੰਦਾ ਨਹੀਂ ਕਰਦਾ ਤੇ ਫਿਰ ਨੱਕ ਵਗਦਾ, ਪਾਈਪਾਂ 'ਚੋਂ ਪਾਣੀ ਚੱਲਦਾ, ਤੇ ਉਹ ਉਹ ਸਾਰਾ ਜੀ ਉਹਨਾਂ ਨੇ ਮੇਰੇ ਉੱਤੇ ਅਜਮਾਇਆ।
ਹੂੰ ਹੂੰ। ਨੱਕ ਵਗਦਾ, ਹਾਂ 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 ਹਾਂ।
ਔਰ ਤੁਸੀਂ ਯਕੀਨ ਜਾਣੋ ਚੀਮਾ ਸਾਹਿਬ, ਮੈਨੂੰ ਦੋ ਮਹੀਨੇ ਲੱਗੇ। ਦੋ ਮਹੀਨੇ ਬਾਅਦ ਮੈਂ ਪੂਰੀ ਐਂ ਕਰਤਾ ਸੀ ਵੀ ਓਕੇ ਡਾਕਟਰ ਸਾਹਿਬ, ਹੁਣ ਨਹੀਂ ਕੋਈ ਟੈਨਸ਼ਨ।
ਹੁਣ ਨਹੀਂ ਕੋਈ ਟੈਨਸ਼ਨ।
ਦੋ ਮਹੀਨੇ ਬਾਅਦ ਫਿਰ ਮੈਂ ਜਾ ਕੇ ਚੈਨਲ ਸੀਗਾ ਨੈਸ਼ਨਲ ਚੈਨਲ ਸਾਧਨਾ, ਨੈਸ਼ਨਲ ਚੈਨਲ ਸੀਗਾ ਸਾਧਨਾ, ਅਧਿਆਤਮਿਕ ਚੈਨਲ ਸੀ, ਧਾਰਮਿਕ, ਮੈਂ ਉਹਦੇ ਤੇ ਹੀ ਬੈਠਣਾ ਸੀ ਵੀ ਮੈਨੂੰ ਪਹਿਲਾਂ ਧਾਰਮਿਕ ਚੈਨਲ ਤੇ ਬਿਠਾਓ।
ਹੂੰ। ਸਾਧਨਾ ਸੀ, ਹਾਂ ਹਾਂ। ਹੂੰ ਹੂੰ
ਉਹਦੇ ਤੇ ਬਹਿ ਕੇ ਮੈਂ ਛਾਤੀ ਠੋਕ ਕੇ ਗੱਲ ਕਹੀ ਸੀ ਕਿ ਬਿਨਾਂ ਤੋੜ, ਬਿਨਾਂ ਤਕਲੀਫ ਔਰ ਬਿਨਾਂ ਦਾਖਲ ਕੀਤੇ ਘਰ ਬੈਠੇ ਬਿਠਾਏ ਜੇ ਨਸ਼ਾ ਛੱਡਣਾ ਚਾਹੁੰਦੇ ਹੋ ਤਾਂ ਪੱਕਾ ਮਨ ਬਣਾ ਕੇ ਮਿਲੋ।
ਹੂੰ ਹੂੰ ਹੂੰ
ਤੇ ਉਹਦੇ ਨਾਲ ਕੀ ਸੀ ਕਿ ਪਹਿਲੇ ਦਿਨ ਤੋਂ ਨਸ਼ਾ ਬੰਦ, ਕੋਈ ਵੀ, ਚਾਹੇ ਅਫੀਮ ਦਾ, ਸਮੈਕ ਦਾ, ਚਿੱਟੇ ਦਾ, ਹੀਰੋਇਨ ਦਾ, ਕੋਕਿਨ ਦਾ, ਗਾਂਜੇ ਦਾ, ਭੁੱਕੀ ਦਾ, ਜਾਂ ਕਹਿ ਲਓ ਗੋਲੀਆਂ, ਟੀਕੇ।
ਹੂੰ।
ਦੇਖੋ ਮੈਨੂੰ ਕਿਵੇਂ ਯਾਦ ਨੇ, ਜਿਵੇਂ ਮਾੜੇ ਕਨੈਕਟਰ ਨੂੰ ਚੰਗੇ ਰੂਟ ਯਾਦ ਹੁੰਦੇ ਨੇ, ਹੈ ਨਾ, ਉਵੇਂ ਮੈਨੂੰ ਯਾਦ ਨੇ, ਹੈ ਨਾ।
ਰੂਟ ਯਾਦ ਹੁੰਦੇ ਨੇ।
ਤੇ ਇਹ ਮਤਲਬ ਕਹਿਣ ਦਾ ਕਿ ਇੰਨੇ ਨਸ਼ੇ ਮੈਨੂੰ ਯਾਦ ਹੋਣ ਦਾ ਮਤਲਬ ਹੈ ਕਿ ਮੇਰੇ ਨਾਲ ਕਿੰਨੇ ਲੋਕਾਂ ਨੇ ਡੀਲ ਕੀਤਾ ਹੋਊਗਾ।
ਹੂੰ।
ਕੁਝ ਐਸੇ ਨਸ਼ੇ ਨੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਚੈਨਲ ਤੇ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਕਾਮਲਿਆ ਇੱਟ ਨਾ ਮਾਰੀ ਵਾਲੀ ਗੱਲ ਹੋ ਜੇ ਵੀ ਤੂੰ ਯਾਦ ਕਰਾਤੀ ਮੈਂ ਤਾਂ ਮਾਰੂ, ਹੈ ਨਾ, ਵੀ ਉਹ ਨਾ ਹੋ ਜੇ।
ਹਾਂ, ਮਾਰੂ, ਹਾਂ।
ਪਰ ਲੇਕਿਨ ਕੋਈ ਵੀ ਐਸਾ ਨਸ਼ਾ ਨਹੀਂ ਹੈਗਾ ਜਿਹੜਾ ਕਿ ਛਡਾਉਣ ਦੇ ਵਿੱਚ ਇਹ ਦਵਾਈ ਕੰਮ ਨਹੀਂ ਕਰਦੀ। ਔਰ ਇਹ ਦਵਾਈ ਨੂੰ ਫਿਰ ਅਸੀਂ ਗੌਰਮੈਂਟ ਤੋਂ ਅਪਰੂਵ ਕਰਾਇਆ, ਇਹਦਾ ਫਾਰਮੂਲਾ ਪੇਟੈਂਟ ਕਰਵਾਇਆ, ਉਸ ਤੋਂ ਬਾਅਦ ਪਬਲਿਕ ਨੂੰ ਦਿੱਤਾ ਤਾਂ ਕਿ ਜਿਹੜੇ ਪੜ੍ਹੇ ਲਿਖੇ ਲੋਕ ਨੇ ਉਹ ਵੀ ਜਦੋਂ ਫਾਰਮੂਲੇਸ਼ਨ ਨੂੰ ਪੜ੍ਹਦੇ ਆ ਚੰਗੀ ਤਰ੍ਹਾਂ, ਉਹਨਾਂ ਨੂੰ ਵਿਸ਼ਵਾਸ ਹੋ ਜਾਂਦਾ ਹੈ ਕਿ ਇਹ ਚੀਜ਼ ਸਾਡੇ ਲਈ ਬਣੀ ਆ ਔਰ ਅਸੀਂ ਠੀਕ ਆ।
ਹੂੰ ਹੂੰ। ਵਿਸ਼ਵਾਸ ਹੋ ਜਾਂਦਾ।
ਔਰ ਚੀਮਾ ਸਾਹਿਬ ਕਮਾਲ ਦਾ ਰਿਜ਼ਲਟ ਹੈ, ਚਾਲੀ ਪੰਤਾਲੀ ਦਿਨ ਚ ਬੰਦਾ ਬਿਲਕੁਲ।
ਹੂੰ
ਬਾਅਦ ਫਿਰ ਉਹਨਾਂ ਨੇ ਕੀ ਕਰਿਆ ਜੀ, ਹੌਲੀ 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 ਇੱਕ ਮੈਡੀਸਨ ਦਾ ਅਵਿਸ਼ਕਾਰ ਹੋਇਆ ਹੋ ਗਿਆ।
ਹੂੰ।
ਉਹਨਾਂ ਨੇ ਵੀ ਤਜਰਬਾ ਕੀਤਾ, ਐਂਟੀਡੋਟ ਪੈਦਾ ਕੀਤਾ ਜੀ।
ਅੱਛਾ।
ਉਹ 'ਚ ਸੀਗਾ ਮਹਾਵਾਤ ਵਿਧਵਾਂਸਨ ਰਸ। ਇਹ ਗੱਲ ਤੇ ਮੈਂ ਜ਼ੋਰ ਤਾਂ ਦਿੰਦਾ ਕਿ ਸਾਡੇ ਜਿੰਨੇ ਵੈਦ ਭਰਾ ਸੁਣ ਰਹੇ ਨੇ ਜਾਂ ਆਯੁਰਵੇਦ ਨਾਲ ਜੁੜੇ ਹੋਏ ਲੋਕ ਸੁਣ ਰਹੇ ਨੇ, ਉਹ ਅਗਰ ਇਦਾਂ ਦੇ ਨੁਸਖੇ ਮੇਰੇ ਤੋਂ ਸੁਣ ਕੇ ਬਣਾਉਣਗੇ ਵੀ ਤਾਂ ਘੱਟੋ ਘੱਟ ਲੋਕਾਂ ਨੂੰ ਨਸ਼ੇ ਛੁਡਾਉਣ ਦੀ ਗੱਲ ਕਰਨਗੇ।
ਗੱਲ ਕਰਨੀ।
ਮੈਂ ਕਦੇ ਆਪਦਾ ਨੁਸਖਾ ਛੁਪਾਇਆ ਨਹੀਂ ਜੀ, ਕਲੀਅਰ ਕਰ ਦਿੰਦਾ ਹੁੰਦਾ।
ਓਕੇ ਓਕੇ।
ਮਹਾਵਾਤ ਵਿਧਵਾਂਸਨ ਰਸ ਦਾ ਮਤਲਬ ਹੈ ਕਿ ਤੁਹਾਡੇ ਸਰੀਰ ਦੇ ਵਿੱਚ ਜਿੰਨਾ ਵੀ ਦਰਦ ਹੋ ਰਿਹਾ ਨਸ਼ਾ ਨਾ ਕਰਨ ਕਾਰਨ, ਉਹਨੇ ਕਵਰ ਕਰ ਲੈਣਾ।
ਹੂੰ ਹੂੰ ਹੂੰ
ਫਿਰ ਉਹਦੇ ਵਿੱਚ ਪਾਇਆ ਇਕੰਗ ਵੀਰ ਰਸ।
ਇੱਕ ਅੰਗ ਵੀ ਰਸ।
ਇਹ ਗ੍ਰੰਥ ਦਾ ਯੋਗ ਹੈ ਜੀ, ਕਿਸੇ ਦੇ ਕਿਸੇ ਦੇ ਆਪਦਾ ਘਰ ਦਾ ਯੋਗ ਨਹੀਂ, ਕੋਈ ਐ ਨਹੀਂ ਕਹਿ ਸਕਦਾ ਮੇਰੀ ਜੜੀ ਬੂਟੀ, ਕੋਈ ਗ੍ਰੰਥ ਚੋਂ ਬਾਹਰ ਨਹੀਂ ਜਾ ਸਕਦਾ।
ਅੱਛਾ। ਹੂੰ
ਉਹਨਾਂ ਨੇ ਪਾਇਆ ਏਕੰਗ ਵੀਰ ਰਸ।
ਹੂੰ
ਏਕੰਗ ਵੀਰ ਦਾ ਮਤਲਬ ਇੱਕ ਅੰਗ ਦਾ, ਇੱਕ ਅੰਗ ਨੂੰ ਪੂਰੀ ਵੀਰਤਾ ਦੇ ਨਾਲ ਸਟਰੋਂਗ ਕਰ ਦੇਣਾ।
ਇੱਕ ਅੰਗ। ਹੂੰ।
ਉਹ ਰਸ ਜਿਹੜਾ ਸੀਗਾ, ਹੁਣ ਜਿਵੇਂ ਲੋਕ ਕਹਿੰਦੇ ਨੇ ਵੀ ਨਸ਼ਾ ਛੱਡੂਗਾ ਜੀ ਮੇਰਾ ਤਾਂ ਪਾਸਾ ਖੜ ਜੂਗਾ, ਮੇਰਾ ਅੰਗ ਖੜ ਜੂਗਾ, ਉਹਦੇ ਬਦਲੇ ਗ੍ਰੰਥਾਂ 'ਚ ਯੋਗ ਪੰਜ ਪੰਜ ਹਜ਼ਾਰ ਸਾਲ ਪੁਰਾਣੇ ਲਿਖੇ ਹੋਏ ਜੀ, ਉਹ ਉਹਨਾਂ ਨੇ ਪਾਏ ਇਕੰਗ ਵੀਰ ਰਸ।
ਹਾਂ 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 ਹਾਂ। ਅੱਛਾ।
ਫਿਰ ਉਹ 'ਚ ਪਾਇਆ ਉਹਨਾਂ ਨੇ ਇੱਕ ਸ਼ੂਤ ਸ਼ੇਖਰ ਰਸ, ਜਿਵੇਂ ਲੋਕਾਂ ਦਾ ਨੱਕ ਵਗਣ ਲੱਗ ਜਾਂਦਾ ਨਸ਼ਾ ਜਦੋਂ ਬੰਦਾ ਨਹੀਂ ਕਰਦਾ ਤੇ ਫਿਰ ਨੱਕ ਵਗਦਾ, ਪਾਈਪਾਂ 'ਚੋਂ ਪਾਣੀ ਚੱਲਦਾ, ਤੇ ਉਹ ਉਹ ਸਾਰਾ ਜੀ ਉਹਨਾਂ ਨੇ ਮੇਰੇ ਉੱਤੇ ਅਜਮਾਇਆ।
ਹੂੰ ਹੂੰ। ਨੱਕ ਵਗਦਾ, ਹਾਂ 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 ਹਾਂ।
ਔਰ ਤੁਸੀਂ ਯਕੀਨ ਜਾਣੋ ਚੀਮਾ ਸਾਹਿਬ, ਮੈਨੂੰ ਦੋ ਮਹੀਨੇ ਲੱਗੇ, ਦੋ ਮਹੀਨੇ ਬਾਅਦ ਮੈਂ ਪੂਰੀ ਐਂ ਕਰਤਾ ਸੀ ਵੀ ਓਕੇ ਡਾਕਟਰ ਸਾਹਿਬ ਹੁਣ ਨਹੀਂ ਕੋਈ ਟੈਨਸ਼ਨ।
ਹੁਣ ਨਹੀਂ ਕੋਈ ਟੈਨਸ਼ਨ।
ਦੋ ਮਹੀਨੇ ਬਾਅਦ ਫਿਰ ਮੈਂ ਜਾ ਕੇ ਚੈਨਲ ਸੀਗਾ national channel Sadhana, ਨੈਸ਼ਨਲ ਚੈਨਲ ਸੀਗਾ ਸਾਧਨਾ, ਅਧਿਆਤਮਿਕ ਚੈਨਲ ਸੀ, ਧਾਰਮਿਕ, ਮੈਂ ਉਹਦੇ ਤੇ ਹੀ ਬੈਠਣਾ ਸੀ ਵੀ ਮੈਨੂੰ ਪਹਿਲਾਂ ਧਾਰਮਿਕ ਚੈਨਲ ਤੇ ਬਿਠਾਓ।
ਹੂੰ। ਸਾਧਨਾ ਸੀ, ਹਾਂ ਹਾਂ। ਹੂੰ ਹੂੰ
ਉਹਦੇ ਤੇ ਬਹਿ ਕੇ ਮੈਂ ਛਾਤੀ ਠੋਕ ਕੇ ਗੱਲ ਕਹੀ ਸੀ ਕਿ ਬਿਨਾਂ ਤੋੜ, ਬਿਨਾਂ ਤਕਲੀਫ ਔਰ ਬਿਨਾਂ ਦਾਖਲ ਕੀਤੇ ਘਰ ਬੈਠੇ ਬਿਠਾਏ ਜੇ ਨਸ਼ਾ ਛੱਡਣਾ ਚਾਹੁੰਦੇ ਹੋ ਤਾਂ ਪੱਕਾ ਮਨ ਬਣਾ ਕੇ ਮਿਲੋ।
ਹੂੰ ਹੂੰ ਹੂੰ
ਤੇ ਉਹਦੇ ਨਾਲ ਕੀ ਸੀ ਕਿ ਪਹਿਲੇ ਦਿਨ ਤੋਂ ਨਸ਼ਾ ਬੰਦ, ਕੋਈ ਵੀ, ਚਾਹੇ ਅਫੀਮ ਦਾ, ਸਮੈਕ ਦਾ, ਚਿੱਟੇ ਦਾ, ਹੀਰੋਇਨ ਦਾ, ਕੋਕਿਨ ਦਾ, ਗਾਂਜੇ ਦਾ, ਭੁੱਕੀ ਦਾ, ਜਾਂ ਕਹਿ ਲਓ ਗੋਲੀਆਂ, ਟੀਕੇ।
ਹੂੰ।
ਦੇਖੋ ਮੈਨੂੰ ਕਿਵੇਂ ਯਾਦ ਨੇ, ਜਿਵੇਂ ਮਾੜੇ ਕਨੈਕਟਰ ਨੂੰ ਚੰਗੇ ਰੂਟ ਯਾਦ ਹੁੰਦੇ ਨੇ, ਹੈ ਨਾ, ਉਵੇਂ ਮੈਨੂੰ ਯਾਦ ਨੇ, ਹੈ ਨਾ।
ਰੂਟ ਯਾਦ ਹੁੰਦੇ ਨੇ।
ਤੇ ਇਹ ਮਤਲਬ ਕਹਿਣ ਦਾ ਕਿ ਇੰਨੇ ਨਸ਼ੇ ਮੈਨੂੰ ਯਾਦ ਹੋਣ ਦਾ ਮਤਲਬ ਹੈ ਕਿ ਮੇਰੇ ਨਾਲ ਕਿੰਨੇ ਲੋਕਾਂ ਨੇ ਡੀਲ ਕੀਤਾ ਹੋਊਗਾ।
ਹੂੰ।
ਕੁਛ ਐਸੇ ਨਸ਼ੇ ਨੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਚੈਨਲ ਤੇ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਕਮਲਿਆ ਇੱਟ ਨਾ ਮਾਰੀ ਵਾਲੀ ਗੱਲ ਹੋ ਜੇ ਵੀ ਤੂੰ ਯਾਦ ਕਰਾਤੀ ਮੈਂ ਤਾਂ ਮਾਰੂ, ਹੈ ਨਾ, ਵੀ ਉਹ ਨਾ ਹੋ ਜੇ।
ਹਾਂ, ਮਾਰੂ, ਹਾਂ।
ਪਰ ਲੇਕਿਨ ਕੋਈ ਵੀ ਐਸਾ ਨਸ਼ਾ ਨਹੀਂ ਹੈਗਾ ਜਿਹੜਾ ਕਿ ਛੁਡਾਉਣ ਦੇ ਵਿੱਚ ਇਹ ਦਵਾਈ ਕੰਮ ਨਹੀਂ ਕਰਦੀ। ਔਰ ਇਹ ਦਵਾਈ ਨੂੰ ਫਿਰ ਅਸੀਂ ਗੌਰਮੈਂਟ ਤੋਂ ਅਪਰੂਵ ਕਰਾਇਆ, ਇਹਦਾ ਫਾਰਮੂਲਾ ਪੇਟੈਂਟ ਕਰਵਾਇਆ, ਉਸ ਤੋਂ ਬਾਅਦ ਪਬਲਿਕ ਨੂੰ ਦਿੱਤਾ ਤਾਂ ਕਿ ਜਿਹੜੇ ਪੜ੍ਹੇ ਲਿਖੇ ਲੋਕ ਨੇ ਉਹ ਵੀ ਜਦੋਂ ਫਾਰਮੂਲੇਸ਼ਨ ਨੂੰ ਪੜ੍ਹਦੇ ਆ ਚੰਗੀ ਤਰ੍ਹਾਂ, ਉਹਨਾਂ ਨੂੰ ਵਿਸ਼ਵਾਸ ਹੋ ਜਾਂਦਾ ਕਿ ਇਹ ਚੀਜ਼ ਸਾਡੇ ਲਈ ਬਣੀ ਆ ਔਰ ਅਸੀਂ ਠੀਕ ਆ।
ਹੂੰ ਹੂੰ। ਵਿਸ਼ਵਾਸ ਹੋ ਜਾਂਦਾ।
ਔਰ ਚੀਮਾ ਸਾਹਿਬ ਕਮਾਲ ਦਾ ਰਿਜ਼ਲਟ ਹੈ, ਚਾਲੀ ਪੰਤਾਲੀ ਦਿਨ ਚ ਬੰਦਾ ਬਿਲਕੁਲ।
ਹੂੰ।